ਵਾਲੇ ਚੰਡੀਗੜ੍ਹ ਨੂੰ ਤਾਂ ਭੱਜਦੇ ਆ, ਕਹਿੰਦੇ ਵੀ ਚੰਡੀਗੜ੍ਹ ਜਾਂਦੇ ਆ, ਚੰਡੀਗੜ੍ਹ ਜਾਂਦੇ ਆ ਹਨਾ, ਘੁੰਮ ਕੇ ਆਉਂਦੇ ਆ, ਪਰ ਇੱਥੋਂ ਦੀਆਂ ਮਿਹਨਤਾਂ ਵੀ ਅੱਜ ਤੁਹਾਨੂੰ ਦਿਖਾ ਦਿੰਦੇ ਆ। ਬਾਈ, ਕੀ ਹਾਲ ਆ?
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਬਾਈ।
ਬਾਈ ਵੇਖ ਲਾ ਮਿਹਨਤ ਕਰਦਾ ਗਾ, ਤੇ ਹੁਣ ਜੇ ਕਹੀਏ ਨਾ ਵੀ ਕੱਪੜਾ ਮਾਰੀ ਜਾਂਦਾ, ਗੱਡੀਆਂ ਚਲਾਉਣੀਆਂ, ਤੇ ਇੱਥੇ ਬਾਈ ਰਹਿੰਦਾ ਹਨਾ, ਤੇ ਬਾਈ ਚਲਾਉਂਦਾ ਉਬਰ ਹਨਾ ਬਾਈ?
ਹਾਂਜੀ,
ਤੇ ਬਾਈ ਸਾਰੀ ਨਾ ਕਹਾਣੀ ਜ਼ਰੂਰ ਦੱਸ ਵੀ ਪਿੱਛੋਂ ਪਿੰਡ ਕਿਹੜੇ ਤੋਂ ਆਏ ਆ ਤੇ ਕਦੋਂ ਦੇ ਆਏ ਆ ਤੇ ਇੱਥੇ ਆ ਕੇ ਕੀ ਕੀ ਬਾਈ ਬਣਾ ਲਿਆ ਅੱਜ ਤਾਈਂ?
ਬਾਈ, ਦੂਜਾ ਪਿੰਡ ਮੇਰਾ ਪਤਲੀ ਹੈ ਜੀ।
ਪਤਲੀ।
ਜ਼ਿਲ੍ਹਾ ਫਿਰੋਜ਼ਪੁਰ।
ਫਿਰੋਜ਼ਪੁਰ।
ਤੇ ਬਾਈ ਮੈਨੂੰ ਹੋ ਗਏ ਸ਼ਹਿਰ ਨਾਲ 5-7 ਸਾਲ ਰਹਿੰਦੇ ਨੂੰ ਇੱਥੇ। ਤੇ ਆਪਣਾ ਦੂਜਾ ਮੋਟਰਸਾਈਕਲ ਤੇ ਆਏ ਸੀ ਬਾਈ ਇੱਥੇ। ਅੱਛਾ। ਤੇ ਅੱਜ ਗੱਡੀਆਂ ਬਣਾ ਲਈਆਂ ਮਿਹਨਤਾਂ ਕਰਕੇ।
ਮਿਹਨਤਾਂ ਕਰਕੇ।
ਹਾਂਜੀ ਹਾਂ, ਤੇ ਵਾਹਿਗੁਰੂ ਦੀ ਕਿਰਪਾ, ਬਾਕੀ ਮਿਹਨਤ ਆ। ਤਾਂ ਕਹਿੰਦੇ ਆ ਵੀ ਚੰਡੀਗੜ੍ਹ ਰਹਿਣਾ ਸੌਖਾ, ਕਹਿਣਾ ਸੌਖਾ, ਤੇ ਪਰ ਬਾਈ ਮਿਹਨਤ ਕਰਕੇ ਦਿਨ ਪੂਰਾ ਰਾਤ ਮਿਹਨਤ ਕਰਨੀ ਪੈਂਦੀ ਇੱਥੇ।
ਇੱਕ ਗੱਲ ਹੋਰ ਤੁਹਾਨੂੰ ਦਰਸ਼ਕੋ ਦੱਸ ਦਿੰਦੇ, ਜਿਹੜਾ ਕਹਿ ਦਿੰਦੇ ਆ ਨਾ ਬਾਈ ਵੀ ਇੱਥੇ ਤਾਂ ਟਾਈਮ ਨਾਲ ਉੱਠ ਖੜੇਂਗੇ, ਨਜ਼ਾਰੇ ਆਖਣੀ ਪਏ ਰਵਾਂਗੇ ਫਲਾਈਟਾਂ 'ਚ, ਠੀਕ ਆ, ਪੈਂਦੇ ਜ਼ਰੂਰ ਰਹਿੰਦੇ ਆ, ਪਰ ਸਮੇਂ ਨਾਲ ਉੱਠਣਾ ਪੈਂਦਾ ਗਾ। ਬਾਹਰਲੇ ਮੁਲਕ ਵਾਲਾ ਕੰਮ ਹੋ ਗਿਆ। ਹੁਣ ਜੇ ਆਪਾਂ ਰਾਤ ਦੀ ਗੱਲ ਕਰੀਏ, ਰਾਤ ਅਸੀਂ ਇੱਥੇ ਹੀ ਸੀ, ਆ ਦੇਖ ਲਓ ਸਾਰੇ ਬਾਈ, ਤੇ 1 ਵਜੇ ਪਏ ਹੋਵਾਂਗੇ ਬਾਈ ਹਨਾ ਆਪਾਂ?
ਹਾਂ ਬਾਈ, 1 ਵਜੇ।
ਤੇ 1 ਵਜੇ 6 ਵਜੇ ਉੱਠ ਖੜੇ ਆ ਨਾ।
6 ਵਜੇ ਉੱਠ ਖੜੇ ਆ ਆਪਾਂ। 6 ਵਜੇ ਉੱਠ ਕੇ ਆਪਦੀ ਸਾਫ਼ ਸਫਾਈ ਕੀਤੀ ਤੇ ਹੁਣ ਆਹ ਗੱਡੀ ਦੀ ਕੱਪੜਾ ਮਾਰਨਾ ਰਹਿ ਗਿਆ ਸੀਗਾ।
ਹਾਂ, ਤੇ ਹੁਣ ਫੇਰ ਰਾਣੀ ਚੱਲੀ ਆ ਤਿਆਰ ਕਰਕੇ।
ਰਾਣੀ ਚੱਲੀ ਆ ਤਿਆਰ।
ਤੇ ਵੇਖ ਲਾ ਹੁਣ ਤੋਂ ਲੱਗਣਾ ਮਿਹਨਤ ਕਰਨ ਹਨਾ।
ਹਾਂ, ਹੁਣ ਤੋਂ ਬਾਈ।
ਤੇ 12 ਵੱਜਣੇ ਰਾਤ ਦੇ। ਇਹ ਬਾਈ ਮਿਹਨਤ ਨੂੰ ਸਲਾਮ ਹੈ ਇਹਨਾਂ ਦੇ ਬਾਈ। ਤੇ ਉਬਰ ਵਾਲੇ ਵੀਰਾਂ ਦਾ ਵੀ ਬਹੁਤ ਇੱਥੇ ਬਾਈ ਜਿਹੜਾ ਹੈਗਾ ਗਾ ਕੰਮ ਵਧੀਆ ਚੱਲਦਾ ਹਨਾ ਬਾਈ, ਜਿਹਨੇ ਕੰਮ
ਬਹੁਤ, ਜਿਹਨੇ ਕੰਮ ਕਰਨਾ ਬਾਈ, ਪੈਸਾ ਨਹੀਂ ਮੁੱਕਦਾ ਜੇਬ ਦੇ ਵਿੱਚ। ਤੇ ਬਾਕੀ ਸਭ ਮਿਹਨਤ ਨਾਲ ਹੀ ਆ।
ਮਿਹਨਤ ਨਾਲ ਹੀ ਆ।
ਠੀਕ ਆ, ਗੱਲਾਂ ਨਾਲ ਨਹੀਂ ਹੈਗਾ ਕੰਮ।
ਨਾਲ ਨਹੀਂ ਹੈਗਾ।
ਤੇ ਬਾਕੀ ਜ਼ਿਆਦਾਤਰ ਤੈਨੂੰ ਪਤਾ ਗੱਲਾਂ ਕਰ ਕਰ ਕੇ ਜਾਂਦੇ ਇੱਥੇ ਤੇ।
ਉਹੀ ਗੱਲ ਆ ਨਾ ਬਾਈ, ਫਿਰ ਅਗਲੇ ਵੇਖ ਕੇ ਭੱਜ ਕੇ ਤਾਂ ਆਉਂਦੇ ਉਬਰ ਚਲਾਉਣ।
ਹਾਂ, ਭੱਜ ਕੇ ਵੀ ਆ, ਨਜ਼ਾਰੇ।
ਨਜ਼ਾਰੇ।
ਵੀ ਨਜ਼ਾਰੇ ਹੈ।
ਕੱਢਦਾ ਉਹੀ ਆ।
ਕੱਢਦਾ ਉਹੀ ਆ ਬਾਈ, 100-100 ਰੁਪਈਆ ਇਕੱਠਾ ਕਰਨਾ।
ਆਪਾਂ ਤਾਂ ਅੱਜ ਵੇਖ ਲਿਆ ਬਾਈ, ਮਿਹਨਤ ਪਿੱਛੋਂ ਵੇਖ ਬਾਈ ਦੀ ਕਿੰਨੀ ਆ। ਮਿਹਨਤ ਦਾ ਹੀ ਕੰਮ ਆ।
ਮੈਂ ਚਲਾ ਕੇ ਗਿਆ, ਮੈਨੂੰ ਪਤਾ, ਮੈਂ ਤਾਂ ਹੀ ਮੈਨੂੰ ਸਾਰਾ ਪਤਾ, ਮੈਂ ਕਿਹਾ ਵੀ ਇੱਥੇ
ਤੇ ਬਾਕੀ ਬਾਈ ਪਿੰਡੋਂ ਆਪਣੇ ਉਹ ਵੀ ਆਪਣਾ ਕੰਮ ਆ, ਛੋਟਾ ਭਾਈ ਆ।
ਹਾਂ ਬਾਈ।
ਤੇ ਦਿੱਲੀ ਨੂੰ ਗੱਡੀਆਂ ਦੋ ਤਿੰਨ ਹੋਰ ਵੀ ਹੈਗੀਆਂ ਆਪਣੇ ਕੋਲੇ।
ਵਧੀਆ, ਯਾਨੀ ਕਿ ਮਹਾਰਾਜ ਦੀ ਕਿਰਪਾ ਬਾਈ, ਹੁਣ ਮਿਹਨਤ ਕਰਦੇ ਆ ਨਾ।
ਛੋਟਾ ਭਰਾ ਪਿੰਡੋਂ ਕਰਦਾ ਕੰਮ ਤੇ ਮੈਂ ਇੱਥੇ ਕਰਦਾ ਬਾਈ।
ਜੇ ਆਪਾਂ ਗੱਲ ਕਰੀਏ ਤਾਂ ਬਾਈ ਸਾਰਾ ਕੁਝ ਬਾਈ ਕਹਿੰਦਾ ਮੈਨੂੰ ਇੱਥੇ ਉਬਰ ਨੇ ਦਿੱਤਾ, ਚੰਡੀਗੜ੍ਹ ਨੇ ਕਹਿ ਸਕਦਾ ਬਈ ਚੰਡੀਗੜ੍ਹ
ਉਬਰ ਵੀ ਮੈਡੀਕਲ ਲਾਈਨ 'ਚ ਵੀ ਜੌਬ ਕੀਤੀ ਆ, ਹੁਣ ਫੂਡ ਦਾ ਕੰਮ ਵੀ ਬਾਈ ਨਾਲ ਜੁੜੇ ਆ।
ਲੈ ਵੀ ਬਾਈ ਹਰਮੇਲ ਨਾਲ ਪਿੰਡਾਂ ਵਾਲੇ ਆ ਗਏ ਮੋਹਾਲੀ 'ਚ, ਹੁਣ ਤੁਹਾਨੂੰ ਇਹ ਵੀ ਵੀਡੀਓ ਦਿਖਾਵਾਂਗੇ, ਆਪਣੇ ਪੇਜ ਤੇ ਆਊਗੀ।
ਤੇ ਹੁਣ ਸਾਡਾ ਫੂਡ ਦਾ ਵੀ ਕੰਮ ਨਾਲ ਬਾਈ ਆ। ਸੁਬਹ 6 ਵਜੇ ਉੱਠ ਕੇ ਪਹਿਲਾਂ 500-700 ਜੇਬ 'ਚ ਪਾ ਕੇ ਫਿਰ ਉੱਥੇ ਰੈਸਟੋਰੈਂਟ ਤੇ ਵੀ ਕੰਮ ਕਰਨਾ।
ਕੰਮ ਕਰਨਾ। ਇਹ ਵੀ ਬਾਈ ਕਹਿੰਦਾ ਯਾਰ ਮੇਰੇ ਵਾਸਤੇ ਤਾਂ ਬਾਹਰਲਾ ਮੁਲਕ ਆ ਨਾ ਬਾਈ।
ਬਾਹਰਲਾ ਮੁਲਕ ਆ ਬਾਈ।
ਕਿਉਂਕਿ ਬਾਈ ਕੰਮ ਸਾਰੇ ਹੀ ਕਰਦਾ, ਜਿਵੇਂ ਉੱਥੇ ਕਹਿੰਦੇ ਨਾ ਆਪਾਂ ਦੋ ਜੋਬਾਂ ਕਰਦਾ ਵਾਂ, ਡੇ ਸ਼ਿਫਟ ਲਾਉਣਾ, ਨਾਈਟ ਲਾਉਣਾ ਨਾ, ਉਹ ਬਾਈ ਦਾ ਕੰਮ ਆ ਵੀ ਹੁਣ ਉਬਰ ਤੋਂ ਹੋ ਕੇ ਮੁੜ ਕੇ ਉੱਥੇ ਜਾ ਵੜਨਾ।
ਹਾਂ, ਪਹਿਲਾਂ ਮੈਡੀਕਲ ਲਾਈਨ 'ਚ ਜੌਬ ਕੀਤੀ 4 ਸਾਲ, ਐਕਸ-ਰੇ ਸੀਟੀ ਟੈਕਨੀਸ਼ੀਅਨ ਸੀਗਾ ਬਾਈ।
ਰੌਲਾ ਆਇਆ ਬਾਈ, ਵੇਖ ਲਓ ਹਨਾ, ਆਪਾਂ ਗੱਲ ਕਰਨ ਲੱਗ ਗਏ ਨੇ, ਕੱਲ੍ਹ ਵੀ ਬੰਦਾ ਮਿਲਾਇਆ ਸੀਗਾ 3B2 ਚ, BA ਕੀਤੀ ਸੀ ਬਾਈ ਦੀ ਹਨਾ।
ਹਾਂਜੀ, ਹਾਂਜੀ।
ਤੇ ਉਹ ਬਾਈ ਉਹ ਫੂਡ ਦੀ ਵੇਖ ਲਾ ਸਟਾਲ ਲਾਉਂਦਾ ਹਨਾ।
ਹਾਂਜੀ, ਹਾਂਜੀ।
ਤੇ ਗੱਲ ਇਹ ਆ ਬਾਈ, ਜੇ ਆਪਾਂ ਸ਼ਰਮ ਆ ਜਿਹੜੀ, ਸ਼ਰਮ ਹੀ ਲਾਹੇ ਆਪਾਂ ਨੂੰ ਅੱਗੇ ਮਾਰੀ ਜਾਂਦੀ ਸੀਗੀ, ਕਹਿ ਦਿੰਦੇ ਸੀਗੇ ਯਾਰ ਇੱਥੇ ਕੀ ਕਹੂਗਾ ਕੋਈ ਹਨਾ ਪੰਜਾਬ 'ਚ।
ਬਿਲਕੁਲ, ਬਿਲਕੁਲ ਬਾਈ।
ਤੇ ਬਾਈ ਹੁਣ ਬਾਹਰ ਜਿਹੜੇ